ਅੱਜ ਪਟਿਆਲਾ ਦੇ ਬੱਸ ਸਟੈਂਡ ਤੇ ਵਾਲਮੀਕੀ ਸਮਾਜ ਦੇ ਲੋਕਾਂ ਨੇ Punjab ਦੇ ਸਾਬਕਾ ਮੁੱਖ ਮੰਤਰੀ Parkash Singh Badal ਦਾ ਪੁਤਲਾ ਫੂਕਿਆ ਅਤੇ ਕਿਹਾ ਕਿ ਅਕਾਲੀ ਦਲ ਆਪਣੀ ਗੰਦੀ ਰਾਜਨੀਤੀ ਤੋਂ ਬਾਜ਼ ਆਵੇ। ਜੋ ਇਲਜ਼ਾਮ Capt. Amarinder Singh ਤੇ ਲਗਾਏ ਜਾ ਰਹੇ ਨੇ, ਉਹ ਸਰਾਸਰ ਗਲਤ ਨੇ।
ਕਾਰਨ ਇਹ ਹੈ ਕਿ ਭਗਵਾਨ ਵਾਲਮੀਕੀ ਤੀਰਥ ਦੇ ਉੱਤੇ ਮਹਾਰਾਜਾ Amarinder Singh ਜੀ ਮੱਥਾ ਟੇਕਣ ਵਾਸਤੇ ਗਏ ਤੇ ਉਹਦੇ ਚੇਤੇ ਬੰਦਿਆਂ ਨੇ, ਰਾਵਣ ਅਤੇ ਉਹਨਾਂ ਦੇ ਬੰਦਿਆਂ ਨੇ ਐਲੀਗੇਸ਼ਨ ਲਾਇਆ ਕਿ ਭਗਵਾਨ ਵਾਲਮੀਕੀ ਤੀਰਥ ਦੇ ਉੱਤੇ ਮਹਾਰਾਜਾ Amarinder Singh ਜੋੜਿਆਂ ਸਮੇਤ ਗਿਆ। ਅਸੀਂ ਉਹਦੇ ਪ੍ਰੂਫ ਦਿੱਤੇ, ਸਾਹਮਣੇ ਤੁਹਾਡੇ ਕੋਲ ਹੈ ਕਿ ਮਹਾਰਾਜ ਸਾਹਿਬ ਦੇ ਪੈਰ ਦੇ ਉੱਤੇ ਸੱਟ ਲੱਗੀ ਸੀ। ਸੱਟ ਲੱਗਣ ਕਰਕੇ ਉਹਦੇ ਪਲਸਤਰ ਲੱਗਿਆ ਵਾ। ਉਹ ਜਿਹੜਾ ਪਲਸਤਰ ਲੱਗਿਆ ਵਾ, ਇਹ ਜਿਹੜੇ ਅਕਾਲੀ ਦਲ ਰਾਵਣ ਗਰੁੱਪ ਹੈ, ਇਹ ਕਹਿੰਦੇ ਕਿ ਉਹ ਜੋੜੇ ਪਾ ਕੇ ਗਿਆ। ਮਹਾਰਾਜ Amarinder Singh ਕੇਵਲ ਉੱਥੇ ਮੱਥਾ ਟੇਕਣ ਗਿਆ, ਸ਼ਰਧਾ ਦੇ ਪ੍ਰਤੀ ਆਪਣਾ ਪ੍ਰਤੀਕ ਦੇ ਕੇ ਆਇਆ। ਉਹ ਸਾਰਾ ਸਾਡੀ ਜਿੰਦੀ ਜਾਗਦੀ ਮਿਸਾਲ ਹੈ। ਔਰ ਜਿਹੜਾ ਸਾਡਾ ਅੱਜ ਮਹਾਰਾਜਾ Amarinder Singh ਨੂੰ ਬਦਨਾਮ ਕਰਕੇ ਆਹ ਜਿਹੜਾ ਘਿਨਾਉਣੀ ਹਰਕਤ ਕੀਤੀ ਜਾਂਦੀ ਹੈ ਰਾਵਣ ਗਰੁੱਪ ਵੱਲੋਂ, ਅਸੀਂ ਉਹਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ। ਇਹ ਰਾਵਣ ਉਹ ਹੈ ਜਿਹਨੇ ਵਾਲਮੀਕ ਸਮਾਜ ਨੂੰ ਲੜਾ ਕੇ, ਮਾਰ ਕੇ, ਮਰਵਾ ਕੇ ਆਪਣੀ ਰੋਟੀ ਸੇਕੀ ਹੈ ਤੇ ਕਰੋੜਾਂ ਅਰਬਾਂ ਰੁਪਏ ਦਾ ਇਕੱਠਾ ਕੀਤਾ। ਅਸੀਂ ਇਸ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਹਾਂ, ਰਾਵਣ ਦੀ ਤੇ ਦਾਨਵ ਦੀ ਜਿਹੜੀ ਵੀ ਜਾਇਦਾਦ ਹੈ, ਉਹਦੀ ਪੂਰੀ ਦੀ ਪੂਰੀ ਜਾਂਚ ਕੀਤੀ ਜਾਵੇ ਤੇ ਵਾਧੂ ਜਿਹੜੀ ਰਕਮ ਹੈ ਇਕੱਠੀ ਕੀਤੀ, ਉਹ ਕੁਰਕ ਕਰਕੇ ਉਹਨੂੰ ਜੇਲ੍ਹਾਂ 'ਚ ਪਹੁੰਚਾਇਆ ਜਾਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪੁਤਲਾ ਫੂਕ ਕੇ ਕੀ ਜ਼ਾਹਿਰ ਕੀ ਕੀਤਾ ਜੀ?
ਅਸੀਂ ਇਹ ਜ਼ਾਹਰ ਕੀਤਾ ਵੀ ਅਸੀਂ ਮਹਾਰਾਜਾ Amarinder Singh ਦੀ ਫੌਜ ਜਿਹੜੀ ਕਰੂਗੀ ਮੌਜ, ਜਿਹੜੀ ਕਿ ਮਹਾਰਾਜਾ Amarinder Singh ਦੇ ਨਾਲ ਹੈ। ਬੱਚਾ ਬੱਚਾ ਭੀਮ ਕਾ, ਗੇਜਾ ਰਾਮ ਕੀ ਟੀਮ ਕਾ, ਸਾਰਾ ਹਿੰਦੁਸਤਾਨ ਦੇ ਵਿੱਚ ਮਹਾਰਾਜਾ Amarinder Singh ਕਾਂਗਰਸ ਪਾਰਟੀ ਦੇ ਨਾਲ ਹੈ।
ਵਾਲਮੀਕੀ ਸਮਾਜ ਸਾਰਾ ਹੀ
ਇਹ ਕਾਰਨ ਇਹ ਹੈ ਜੀ, ਮਹਾਰਾਜਾ Capt. Singh ਦੀ ਜਿਹੜੀ ਸਰਕਾਰ ਬਣੀ ਹੈ, ਇਹ ਬਾਦਲਾਂ ਦੇ ਜੋ ਚਮਚੇ ਨੇ, ਕੁਛ ਕੁ ਲੀਡਰ ਖਰੀਦੇ ਹੋਏ ਨੇ, ਉਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੋਇਆ। ਅੱਜ ਅਸੀਂ ਵਿਰੋਧ ਕੀਤਾ ਹੈ ਪ੍ਰਧਾਨ ਗੇਜਾ ਰਾਮ ਦੀ ਅਗਵਾਈ ਦੇ ਵਿੱਚ ਪੂਰੇ ਸਮਾਜ ਵੱਲੋਂ, ਪੂਰੇ ਪਟਿਆਲੇ ਦੇ ਲੀਡਰਾਂ ਵੱਲੋਂ, ਜਿਹੜੇ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ, ਅੱਜ ਉਹਨਾਂ ਵੱਲੋਂ ਮਹਾਰਾਜਾ ਸਾਹਿਬ ਦੇ ਹੱਕ ਦੇ ਵਿੱਚ ਇਹ ਵਿਰੋਧ ਕੀਤਾ ਗਿਆ ਹੈ ਕਿ ਜਿਹੜੇ ਲੀਡਰ ਨੇ ਇਹਨਾਂ ਤੇ, Badal ਦੇ ਨੇ ਜਿਹੜੇ, ਇਹਨਾਂ ਤੇ ਨੱਥ ਪਾਈ ਜਾਵੇ ਤਾਂ ਕਿ ਦੁਬਾਰਾ ਇਹੋ ਜਿਹੀ ਘਟੀਆ ਹਰਕਤ ਨਾ ਕਰਨ ਤੇ ਹਰਕਤਾਂ ਕਰਨ ਤੋਂ ਬਾਜ਼ ਆ ਜਾਣ। ਅਸੀਂ ਮਹਾਰਾਜ ਸਾਹਿਬ ਦੀ ਫੌਜ ਹੈ ਤੇ ਅਸੀਂ ਹਮੇਸ਼ਾ ਮਹਾਰਾਜ ਸਾਹਿਬ ਦੇ ਨਾਲ ਹੈ।
ਵਾਲਮੀਕ ਸਭਾ ਦੇ ਪ੍ਰਧਾਨ ਨੇ ਗੇਜਾ ਰਾਮ ਜੀ ਨੇ ਅੱਜ ਇੱਥੇ ਪ੍ਰੋਟੈਸਟ ਕੀਤਾ ਹੈ, ਜਿਹੜਾ ਕਿ ਬਿਲਕੁਲ ਹੀ ਪੀਸਫੁਲੀ ਤਰੀਕੇ ਦੇ ਨਾਲ ਡਿਸਪਰਸ ਹੋਇਆ ਹੈ, ਜਿਹਦੇ ਵਿੱਚ ਪ੍ਰਸ਼ਾਸਨ ਵੱਲੋਂ ਪੂਰੇ ਪ੍ਰੋਪਰ ਪ੍ਰਬੰਧ ਕੀਤੇ ਗਏ ਸੀ। ਕਿਸੇ ਵੀ ਵਿਅਕਤੀ ਵੱਲੋਂ ਲਾਅ ਐਂਡ ਆਰਡਰ ਦੇ ਖਿਲਾਫਵਰਜ਼ੀ ਵਾਲੀ ਕੋਈ ਗੱਲ ਨਹੀਂ ਕੀਤੀ ਗਈ। ਬਿਲਕੁਲ ਸ਼ਾਂਤੀਪੂਰਵਕ ਇਹ ਡਿਸਪਰਸ ਹੋ ਗਏ।
ਪਟਿਆਲਾ ਤੋਂ ਅਮਰਜੀਤ Singh ਦੀ ਰਿਪੋਰਟ, Jagat Sewak Web TV।
Audio Jungle.